ਕੀ ਵੇਖਣ ਡਏ ਓ?
ਮੈਂ ਤਰੀਕ ਵੇਖਣ ਡਈ ਆਂ ਵੀ ਹੈਗੀ ਆ। ਤੇ ਹੈਗੀ ਆ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੋ? ਅਸੀਂ ਤੇ ਬਿਲਕੁਲ ਠੀਕ ਠਾਕ ਆਂ ਤੇ ਆਸ ਕਰਦੇ ਆਂ ਕਿ ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਹੋਰ ਸੁਣਾਓ, ਗਰਮੀ ਕਿੰਨੀ ਕੁ ਪੈਂਦੀ ਆ?
ਹੁਣ ਤੇ ਥੋੜ੍ਹਾ ਜਿਹਾ ਫਰਕ ਹੀ ਆ।
ਪਰ ਇਹ ਕਿ ਘੁੱਟ ਜਿਹੇ ਲੱਗ ਜਾਂਦੇ ਇੱਕਦਮ। ਹੈਨਾ?
ਤੇ ਹੁਣ ਬਣਨ ਲੱਗਾ ਏ ਰੂਹ ਅਫਜ਼ਾ।
ਸਾਰੀਆਂ ਗਰਮੀਆਂ ਲੰਘ ਚੱਲੀਆਂ, ਹਿਸਾਬ ਨਾਲ ਲੰਘ ਹੀ ਚੱਲੀਆਂ। 2 ਕੁ ਮਹੀਨੇ ਰਹਿ ਗਏ ਨੇ ਗਰਮੀਆਂ ਦੇ ਤੇ ਹੁਣ ਸਾਡਾ ਵੀ ਰੂਹ ਅਫਜ਼ਾ ਆ ਗਿਆ। ਇਹਨਾਂ ਨੂੰ ਮੈਂ ਹਰ ਵਾਰ ਸਬਦੇ ਚ ਕਹਿੰਦੀ ਹੁੰਦੀ ਹਾਂ ਵੀ ਲੈ ਕੇ ਆਇਓ, ਲੈ ਕੇ ਆਇਓ।
ਕਾਹਦੇ ਜਾਂਦੇ ਨੇ?
ਸਬਦਾ ਜਦੋਂ ਵੀ ਲੈ ਕੇ ਆਉਂਦੇ।
ਮੈਨੂੰ ਭਲਾ ਕੀ ਸੁਣਿਆ, ਮੈਨੂੰ ਸੁਣਿਆ ਸਬਜ਼ੀ 'ਚ।
ਸਬਦੇ ਚ ਵੀ ਲੈ ਕੇ ਆਇਓ ਤੇ ਇਹ ਹਰ ਵਾਰ ਚੇਤਾ ਭੁਲਾ ਆਉਂਦੇ। ਫਿਰ ਉਸ ਦਿਨ ਸਬਦਾ ਲਿਆਉਣਾ ਖਤਮ ਹੋਇਆ ਸੀ ਸਾਰਾ। ਮੈਂ ਕਿਹਾ ਵੀ ਅੱਜ ਮੈਂ ਜਾਵਾਂਗੀ ਨਾਲ।
ਫਿਰ ਕੁੜੀ ਲੈ ਆਈ ਹੈ।
ਹਾਂ। ਕਹਿੰਦੇ ਹੁਣ ਕੀ ਕਰਨਾ ਵਾ, ਹੁਣ ਤੇ ਗਰਮੀ ਲੰਘ ਚੱਲੀ ਏ, ਰਹਿਣ ਦੇ ਪਰਾਂ। ਤੇ ਮੈਂ ਕਿਹਾ ਚੱਲ ਜਿਹੜੇ 2 ਕੁ ਮਹੀਨੇ ਹੈਗੇ ਪੀ ਲਾਂਗੇ, ਕਵਾਂਗੇ ਨਾ ਵੀ ਅਸੀਂ ਪੀਤਾ ਨਹੀਂ ਆ। ਬਰਫ਼ ਪਾਣਾ ਹਨਾ ਵਿੱਚ?
ਪਾਓ, ਪਾਓ।
ਮਿੱਠਾ ਚੈੱਕ।
ਖੰਡ ਖੁੰਡ ਚੈੱਕ ਕਰ ਲੈਣੀ ਏ ਕਿੰਨਾ।
ਇਹ ਦੁੱਧ ਪਾਉਣਾ ਵਿੱਚ?
ਵੇਖ ਲਓ।
ਨਹੀਂ, ਤੁਸੀਂ ਦੱਸ ਦਿਓ।
ਪਾ ਲਓਗੇ ਤੇ ਤਾਂ ਵੀ ਵਧੀਆ, ਨਾ ਪਾਓ
ਹਨਾ, ਦੁੱਧ ਵਾਲਾ ਜ਼ਿਆਦਾ ਸੋਹਣਾ ਲੱਗਣਾ ਆ। ਵੇਖੋ ਏਦਾਂ ਦਾ।
ਐਵੇਂ ਕਰੀ।
ਖੰਡ ਆ ਹੋਰ ਪਾ ਦੇਣੀ ਬਰਫ਼ ਨਾ। ਪਾਣੀ।
ਪਹਿਲਾਂ ਮਿੱਠਾ ਵੇਖੀਂ। ਲਿਆ ਮੈਨੂੰ ਚੈੱਕ ਕਰਾ ਤੂੰ। ਮੈਂ ਤੈਨੂੰ ਦੱਸਦਾ ਹਾਂ।
ਆਹੋ।
ਕਿੱਦਾਂ ਦੀ ਚੀਜ਼ ਬਣਨ ਡਈ।
ਠੀਕ ਆ। ਫੇਰ ਦੱਸਿਓ ਕਿ ਦੁੱਧ ਪਾਈਏ।
ਹਾਂ, ਬੋਤਲ ਕੱਚ ਦੀ ਕਿ ਪਲਾਸਟਿਕ ਦੀ?
ਇਹ ਪਲਾਸਟਿਕ ਦੀ। ਪਹਿਲਾਂ ਕੱਚ ਦੀ ਹੁੰਦੀ ਹੁੰਦੀ ਸੀ ਨਾ।
ਆਹੋ, ਕੱਚ ਦੀ ਏਦਾਂ ਵਧੀਆ ਹੁੰਦੀ ਏ।
ਹਾਂ, ਨਾਲੇ ਬਾਅਦ ਵਿੱਚ ਵੀ ਕੰਮ ਆ ਜਾਂਦੀ।
ਹਾਂ, ਇਹ
ਹਲੇ ਰੰਗ ਘੱਟ ਆ ਵਿੱਚ। ਆਹ ਵੇਖੋ।
ਪਾਓ ਪਹਿਲਾਂ ਉਹਨੂੰ। ਇਹਦੇ ਚ ਵੀ ਹਨਾ ਹੁੰਦਾ ਹੀ ਏ ਮਿੱਠਾ।
ਖੰਡ ਜਿਹੀ ਹੁੰਦੀ ਮੇਰੀ ਤੇ ਜਿਹੜੀ ਚੀਜ਼ ਦਾ ਨਾ ਹੁੰਦਾ ਉਹਦੇ ਵਿੱਚ ਮੇਰੇ ਹਿਸਾਬ ਨਾਲ ਥੋੜ੍ਹੀ ਜਿਹੀ ਹੁੰਦੀ ਏ। ਕਲਰ ਫਲੇਵਰ ਫਲੂਵਰ ਪਾ ਕੇ ਹੀ ਬਣਾ ਦਿੰਦੇ ਨੇ ਜਿਹੜੀ ਚੀਜ਼।
ਇੱਕ ਉਹ ਕੈਮੀਕਲ ਜਿਹੇ ਦਾ ਵੀ ਬਣਦਾ, ਪਰ ਉਹ ਨਹੀਂ ਚੀਜ਼ ਹੈਗੀ ਠੀਕ।
ਉਹ ਜਿਹੜਾ ਆਪਾਂ ਨੂੰ ਕਹਿੰਦੇ ਸੀ ਵੀ ਆਹ ਲੈ ਲਓ, ਆਹ ਲੈ ਲਓ।
ਹਾਂ। ਉਹ ਤਾਂ ਐਵੇਂ ਹੀ ਚਮਚਾ ਕੁ ਪਾਇਆ ਸੀ, ਨਾ ਹੋਏ ਨਾ। ਉਹ 1 ਲੀਟਰ ਹੋਏ ਤੇ ਪਤਾ ਨਹੀਂ ਕਿੰਨਾ ਪਾਣੀ ਬਣ ਜਾਂਦਾ।
ਹੁਣ ਠੀਕ ਹੈ ਨਾ?
ਹੁਣ ਸਹੀ ਹੈ।
ਕਲਰ ਹੁਣ ਵਧੀਆ ਹੈ। ਅਸਲ ਚ ਰਲਣ ਵਾਲਾ ਸੀ ਥੱਲੋਂ ਕਲਰ। ਅੱਛਾ। ਇਹ ਤੁਸੀਂ ਮਿੱਠਾ ਚੈੱਕ ਕਰੋ।
ਲਿਆਓ ਜੀ।
ਸਾਰੇ ਟੀਮ ਮੈਂਬਰਸ ਲਈ ਅੱਜ ਇਹੋ ਹੀ ਬਣਾਉਣਾ, ਕਿਉਂਕਿ ਅਸੀਂ ਪੀਵਾਂਗੇ ਤੇ ਉਹਨਾਂ ਨੂੰ ਵੀ ਨਾਲ ਹੀ ਪਿਆਵਾਂਗੇ। ਇੱਧਰ ਦੇਖੋ ਕਿੰਨਾ ਪੈ ਜਾਂਦਾ ਵਾ। ਇੰਨਾ ਪੈ ਗਿਆ ਮਿੱਠਾ।
ਬਹੁਤ ਤੇਜ਼ ਹੈ।
ਜ਼ਿਆਦਾ ਹੋ ਗਿਆ ਮਿੱਠਾ?
ਤੇਜ਼ ਹੀ ਆ ਥੋੜ੍ਹਾ ਜਿਹਾ। ਇਹਨੂੰ ਭਰ ਲਓ ਤੇ ਵਧੀਆ ਹੈ।
ਆਹ ਜਿੰਨਾ ਚਿਰ ਨੂੰ ਆਹ ਖੰਡ ਭੁਰਨੀ, ਓਨਾ ਚਿਰ ਨੂੰ ਉਹ ਸਹੀ ਹੋ ਜਾਣਾ ਵਾ।
ਬਰਫ਼ ਪਾ।
ਤੇ ਵਿੱਚ ਦੁੱਧ ਪਾਵਾਂ? ਆਹੋ, ਬਰਫ਼।
ਤੂੰ ਖੰਡ ਲੈਣ ਦੀ।
ਬਰਫ਼, ਦੁੱਧ ਪਾਵਾਂ?
ਬਰਫ਼ ਦੁੱਧ ਪਾ ਦੇ। ਬਰਫ਼ ਹੀ ਪਾ ਦੇ ਵਿੱਚ ਹੋਰ। ਠੰਡਾ ਠੰਡਾ ਵੀ ਘੱਟ ਹੈ।
ਬਰਫ਼ ਵੀ ਪਾ ਦਿੰਦੇ ਹਾਂ। ਪਾ ਦਿੰਦੇ, ਪਾ ਦਿੰਦੇ। ਉਹਨਾਂ ਦੇ ਆਉਂਦਿਆਂ ਤੱਕ ਬਿਲਕੁਲ ਸਹੀ ਹੋ ਜਾਣਾ।
ਉਹ ਵੀ ਬਸ ਪਹੁੰਚਣ ਹੀ ਵਾਲੇ ਨੇ।
ਫੋਨ ਉਹਨਾਂ ਕਰਤਾ ਸੀ।
ਠੀਕ ਆ।
ਆਪਾਂ ਪਹਿਲਾਂ ਚੁੱਕਿਆ ਨਹੀਂ ਸੀ।
ਮੈਂ ਕਿਹਾ ਫਿਰ ਕੱਲਿਆਂ ਨੇ ਕੀ ਪੀਣਾ ਵਾ, ਸਾਰਿਆਂ ਨੂੰ
ਉਦੋਂ ਘਰ ਨਹੀਂ ਸਾਂ।
ਅੱਛਾ, ਅੱਛਾ।
ਤੈਨੂੰ ਨਹੀਂ ਆਵਾਜ਼ ਸੁਣੀ ਫੋਨ ਦੀ?
ਮੈਂ ਉਦੋਂ ਵਾਸ਼ਰੂਮ ਚ ਨਹਾਉਂਦੀ ਹਾਂ ਨਾ।
ਅੱਛਾ, ਅੱਛਾ, ਠੀਕ।
ਆਹ ਕਰਨਾ ਭੰਨਣਾ ਹੁਣ।
ਜ਼ਿਆਦਾ ਨਾ ਕੀ ਭੰਨਣੀ।
ਛੋਟੇ ਟੁਕੜੇ ਕਰਕੇ ਪਾਉਂਦੇ ਆ।
ਹੁਣ ਵਧੀਆ ਹੋ ਗਿਆ ਫਲੇਵਰ, ਹਨਾ?
ਕਲਰ ਜ਼ਿਆਦਾ ਵਧੀਆ ਹੋ ਜਾਂਦਾ।
ਹਾਂ।
ਹੋਰ ਵੈਸੇ ਦੁੱਧ ਪਾ।
ਹੁਣ ਆਪਾਂ ਆਪਣਾ ਹਾਫ ਲਾ। ਇਹ ਕੀ ਆਂਦਾ ਹੈ? ਹੁਣ ਠੰਡਾ ਵੀ ਹੁਣ ਹੋਇਆ, ਪਾ ਦੇ ਮਸਾ। ਤੂੰ ਤਾਂ ਡਰ ਡਰ ਕੇ ਪਾਉਣ ਡਈ ਐ। ਡਰ ਹੋਣ ਡਿਆ ਕਿ ਮੁੱਕ ਨਾ ਜਾਏ।
ਡਰ ਕਾਹਦਾ ਹੋਣਾ?
ਕਿ ਮੁੱਕ ਨਾ ਜਾਏ।
ਆਹੋ, ਆਹੋ। ਵਧੀਆ ਹੁਣ?
ਬਹੁਤ ਵਧੀਆ।
ਠੀਕ।
ਬਹੁਤ ਬੜ੍ਹੀਆ ਬਣਿਆ ਹੈ।
ਹੁਣ ਮਿੱਠਾ?
ਮਿੱਠਾ ਠੀਕ ਆ।
ਠੀਕ ਆ।
ਹਾਂ।
ਜ਼ਿਆਦਾ ਤਾਂ ਨਹੀਂ ਆ?
ਨਹੀਂ, ਠੀਕ ਜਿਹਾ ਹੀ ਆ ਹੁਣ ਤਾਂ। ਇੰਨਾ ਕੁ ਤਾਂ ਹੋਣਾ ਚਾਹੀਦਾ, ਫੇਰ ਹੀ ਲੱਗਦਾ ਪਤਾ।
ਠੀਕ। ਦੁੱਧ।
ਸੱਚ, ਉਹ ਪਾ ਹਾਂ ਵਿੱਚ, ਮੇਰੀ ਗੱਲ ਸੁਣ।
ਹਾਂ।
ਉਹ ਦੂਜਾ ਨਮਕ।
ਨਮਕ ਕੌਣ ਪਾਉਂਦਾ ਵਿੱਚ?
ਪਾ ਲੈਂਦੇ ਬਾਬਾ ਕੋਈ।
ਐਵੇਂ ਪਾ ਲੈਂਦੇ ਨੇ। ਅੱਛਾ। ਵਿੱਚ ਨਹੀਂ ਪਾਈਦਾ ਨਮਕ। ਮੈਨੂੰ ਤਾਂ ਨਹੀਂ ਪਤਾ ਪਾਈਦਾ ਕਿ ਨਹੀਂ।
ਚਲੋ।
ਅਸੀਂ ਜਦੋਂ ਸਕੂਲੋਂ ਆਉਂਦੇ ਹੁੰਦੇ
ਕਮੈਂਟ ਕਰਕੇ ਦੱਸਿਓ ਵੀ ਇਹ ਵਾਲੇ ਪਾਣੀ 'ਚ ਨਮਕ ਪਾ ਲਈਦਾ ਕਿ ਨਹੀਂ।
ਆਪਾਂ ਜਦੋਂ ਛੋਟੇ ਛੋਟੇ ਹੁੰਦੇ ਸਕੂਲ ਆਉਂਦੇ ਨੇ, ਜਦੋਂ ਪਤਾ ਹੁੰਦਾ ਵੀ ਹਾਂ ਵੀ ਘਰ 'ਚ ਬੋਤਲ ਹੀ ਹੈ, ਕਿੱਥੇ ਉਦੋਂ ਕਿੱਥੇ ਇੰਨੀਆਂ ਚੀਜ਼ਾਂ ਮਿਲਦੀਆਂ ਨੇ ਜਿੰਨੀਆਂ ਨਿਆਣਿਆਂ ਨੂੰ ਹੁਣ ਮਿਲਦੀਆਂ ਨੇ। ਆਉਂਦਿਆਂ ਨੂੰ ਬਾਹਰ ਤਾਜ਼ੀ ਰੋਟੀ ਬਣੀ ਹੁੰਦੀ ਆ, ਸਾਰਾ ਕੁਝ ਤੇ ਸਹੀ ਗੱਲ ਆ।
ਸਿੱਧੇ ਮੂੰਹ ਖਾਂਦੇ ਹੈ ਨਹੀਂ ਉਹ।
ਤੇ ਉਦੋਂ ਏਦਾਂ ਹੀ ਹੁੰਦੀਆਂ ਸੀ, ਸੁੱਕੀਆਂ ਹੀ ਰੋਟੀਆਂ ਗਰਮ ਕਰ ਕੁਰ ਕੇ ਅਚਾਰ ਨਾਲ ਖਾ ਖੂ ਕੇ ਕੰਮ ਨਿਬੇੜੀਦਾ ਸੀ। ਤੇ ਜਦੋਂ ਸਾਨੂੰ ਕਿਤੇ ਪਤਾ ਹੁੰਦਾ ਸੀ ਵੀ ਇਹ ਪਿਆ ਹੁੰਦਾ ਵਾ, ਫਿਰ ਆਉਂਦਿਆਂ ਸਭ ਤੋਂ ਪਹਿਲਾਂ ਗਲਾਸ 'ਚ ਪਾਣੀ ਪਾਉਣਾ, ਖੰਡ ਵੀ ਕਈ ਵਿੱਚ ਖੰਡ ਪਾ ਲਈਦੀ ਆ ਨਾ ਖੰਡ ਵੀ, ਤੇ ਅਸੀਂ ਖੰਡ ਵੀ ਨਹੀਂ ਖੋਰਨੀ ਤੇ ਇਹ ਆਪਣੇ ਆਪਣੇ ਗਲਾਸ 'ਚ ਪਾ ਕੇ ਆਪਣਾ ਆਪਣਾ ਬਣਾ ਕੇ ਪੀ ਜਾਣਾ। ਤੁਸੀਂ?
ਸਾਡੇ ਏਦਾਂ ਹੀ ਬਣ ਬੁਣ ਜਾਂਦਾ ਸੀ, ਪੀ ਲਈਦਾ ਸੀ।
ਤੁਹਾਡੇ ਬਣਿਆ ਹੁੰਦਾ ਹੋਣਾ ਮੇਰੇ ਹਿਸਾਬ ਨਾਲ।
ਸਾਡੇ ਮੰਮੀ ਹੋਣੀ ਕਰ ਹੀ ਛੱਡਦੇ ਸੀ। ਮਾਂ ਨੇ ਹੁਣਾਂ ਨੂੰ, ਬੇਬੇ ਹੁਣਾਂ ਨੂੰ ਆਪ ਕਰਨਾ ਪੈਂਦਾ ਨਾ, ਮੈਨੂੰ ਨਹੀਂ ਇੰਨਾ ਚੇਤਾ ਜਿਹਾ ਨਹੀਂ, ਕਿਉਂ ਵੀ ਉਹ ਹੋਰ ਸਕੂਲੇ ਪੜ੍ਹਦੀਆਂ ਸੀ, ਮੈਂ ਹੋਰ ਹਾਂ ਤੇ ਟਾਈਮਿੰਗ ਜੀ ਅੱਗੇ ਪਿੱਛੇ।
ਤੁਹਾਨੂੰ ਮਿਲ ਠੀਕ।
ਕਦੇ ਮਿਲ ਜਾਂਦਾ ਸੀ, ਕਦੇ ਦੂਜਾ ਵੀ ਪੀਣਾ ਪੈਂਦਾ ਸੀ, ਕਦੇ ਇਹ ਵਾਲਾ ਕਦੇ ਕਦੇ।
ਠੀਕ। ਮੁੰਡਿਆਂ ਨੂੰ ਫਿਰ ਮਿਲ ਜਾਂਦੀਆਂ ਨਾ ਚੀਜ਼ਾਂ।
ਠੀਕ ਆ।
ਲੈ ਸੱਚੀ। ਅਸੀਂ ਤੇ ਆਪੇ ਰੋਟੀ ਰੂਟੀ ਪਾ ਕੇ ਖਾਈ ਦੀ ਹੁੰਦੀ ਸੀ।
ਬੱਤੀ ਆ ਗਈ।
ਕਿਹੜੀ?
ਨਾਲੇ ਦੱਸੋ ਵੀ ਕਿੱਦਾਂ ਦਾ ਬਣਿਆ।
ਗਰਮੀਆਂ ਜਾਂਦੀਆਂ ਤੇ ਰੂਹ ਅਫਜ਼ਾ ਹੋਣ ਪਿਆ।
ਆ ਜਾਓ ਸਾਰੇ ਜਣੇ, ਪੀ ਲਓ, ਗਰਮੀ 'ਚ ਜ਼ਰੂਰੀ ਹੁੰਦਾ ਸੀ ਜੀ। ਇਹ ਵੀ ਆਉਂਦੇ ਆ ਬਿਲਕੁਲ ਐਂ ਠੰਡੇ ਕਰ ਦਿੰਦੇ ਆ, ਜਿਹੜਾ ਟੈਂਪਰੇਚਰ ਚੜ੍ਹ ਜਾਂਦਾ ਨਾ 103-4 ਤੇ, ਤੇ ਐਂ ਕਰ ਦਿੰਦੇ ਆ ਠੰਡੇ ਜਿਹੜੇ ਹੋਏ ਸੈੱਟ। ਨਾਲੇ ਕੰਮ ਵੀ ਫੇਰ ਹੀ ਹੁੰਦਾ ਨਾ ਜੇ ਬਿਲਕੁਲ ਫਰੈਸ਼ ਹੋ ਜਾਈਏ।
ਫੇਰ ਹੀ ਤੇ।
ਤੇ ਇਹ ਆ ਵੀ ਇਹਨਾਂ ਦੀ ਭਾਬੀ ਮਿਹਰਬਾਨੀ।
ਇਹਨੇ ਬੜੀ ਵਾਰੀ ਜਦੋਂ ਭਾਜੀ ਸੌਦਾ ਲਿਆਉਣਾ ਤੇ ਕਹਿਣਾ ਵੀ ਲੈ ਕੇ ਆਓ ਤੇ ਚੇਤਾ ਹੀ ਭੁੱਲ ਜਾਣਾ। ਪਰਸੋਂ ਫਿਰ ਗਈ ਨਾਲ ਹੀ।
ਅੱਛਾ।
ਪਹਿਲੇ ਨੰਬਰ ਤੇ ਆਂਦੀ ਇਹ ਕਢਾਓ।
ਵਧੀਆ ਇਹ ਨਾ, ਇਹ ਚੀਜ਼ ਫਿਜ਼ੀਕਲੀ ਵਧੀਆ ਰਹਿੰਦੀ ਹੈ ਗਰਮੀ ਦੇ ਵਿੱਚ ਨਾ।
ਚਾਹ ਨਾਲੋਂ ਤੇ ਸਹੀ ਆ।
ਨਹੀਂ, ਚਾਹ ਨਾਲ ਬਹੁਤ ਵਧੀਆ, ਬੈਸਟ ਆ।
ਤੁਸੀਂ ਤੇ ਵੈਸੇ, ਭਾਜੀ ਤੇ ਵੈਸੇ ਵੀ ਨਹੀਂ ਚਾਹ ਪੀਂਦੇ ਹੈਗੇ, ਅਸੀਂ ਚਾਹ ਦੇ ਸ਼ੌਕੀਨ ਆ।
ਵੈਸੇ ਠੰਡੀ ਚੀਜ਼ਾਂ ਨਾ ਐਨਰਜੀ ਲਈ ਵਧੀਆ ਰਹਿੰਦੀਆਂ ਨੇ।
ਨਹੀਂ, ਵਧੀਆ ਰਹਿੰਦੀ।
ਇਹਦੇ ਵਿੱਚ। ਹੋਰ ਗਿਆ ਕੰਮ ਕਰਨ ਸਕੂਲ?
ਹਾਂਜੀ।
ਠੀਕ ਹੈ। ਭਾਈ ਨੇ ਫਿਰ ਅੱਜ ਟਰੈਕਟਰ ਟਰੂਕਟਰ ਤੇ ਆਪਦਾ ਕੀਤਾ ਫਰੈਸ਼ ਟਰੈਕਟਰ ਨੂੰ ਮੈਂ।
ਮੈਂ ਰਿਹਾ ਦੋ ਦਿਨ ਇਹਦੇ ਤੇ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਐਂ ਲਿਸ਼ਕਾਤਾ ਤੂੰ ਤੇ ਐਂ ਏਜੰਸੀ 'ਚ ਜਿੱਦਾਂ ਕਢਾਇਆ, ਮਿੱਟੀ ਨਹੀਂ ਕਿਤੇ ਕੋਨੇ 'ਚ ਰਹਿਣ ਦਿੱਤੀ ਤੇ।
ਗਾਣੇ ਲਾ ਲੈਂਦੇ ਸੀ ਦੋਵੇਂ ਪਿਓ ਪੁੱਤ ਤੇ ਟਰੈਕਟਰ ਧੋਈ ਜਾਂਦੇ ਵਾਂ, ਕਿਸੇ ਨੇ ਕਹਿਣਾ ਇਹਨਾਂ ਨੇ ਹੁਣੇ ਵਿਆਹ ਰਚਾਇਆ ਹੋਇਆ।
ਠੀਕ ਹੈ, ਨਹੀਂ ਵਧੀਆ।
ਉਹ ਜਦੋਂ ਦੇ ਝੋਨੇ ਲੱਗੇ ਨਾ ਤੇ ਧੋਤਾ, ਇੱਕ ਦਿਨ ਉੱਥੇ ਬਾਹਰ ਡਿਆ ਹਵੇਲੀ 'ਚ ਮਿੱਟੀ ਮੁੱਟੀ ਲਾਈ ਤੇ ਫਿਰ ਪੱਠੇ ਬੀਜਣ ਵਾਲੇ ਸੀ।
ਹਾਂਜੀ।
ਤਾਂ ਮੈਂ ਪੱਠੇ ਬੀਜ ਕੇ ਹੁਣ ਇੱਕ ਵਾਰੀ ਇਹਨੂੰ ਸਰਫ
ਨਾਲੇ ਵੇਖੋ ਜੀ, ਜਿਹੜੀ ਚੀਜ਼ ਤੋਂ ਉਪਜ ਲੈਂਦੇ ਆ, ਕਮਾਈ ਲੈਂਦੇ ਆ, ਵਰਤਦੇ ਆ, ਉਹਨੂੰ ਵੀ ਜਦੋਂ ਤੱਕ ਵਰਕ ਕੰਮ ਖਤਮ ਹੋ ਜਾਂਦਾ ਤਾਂ ਉਹਨੂੰ ਬਿਲਕੁਲ ਸਹੀ ਕੀਤਾ ਤੁਸੀਂ ਕਰਕੇ ਫਰੈਸ਼ ਇੱਕ ਵਾਰੀ ਰੈਡੀ ਕਰਕੇ ਚੀਜ਼ ਰੱਖਣੀ ਚਾਹੀਦੀ ਹੈ।
ਇਹ ਆਪਣੇ ਨਾਲ ਚੀਜ਼ ਲੱਗੀ ਵੀ ਹਨਾ ਵਧੀਆ ਲੱਗਦੀ ਹੈ।
ਵਧੀਆ ਲੱਗਦੀ, ਵਧੀਆ ਲੱਗਦੀ ਹੈ। ਨਾਲੇ ਵੇਖੋ ਜੀ, ਉਹ ਗੱਲ ਫਿਰ ਉੱਥੇ ਹੁੰਦੀ, ਜਿਹੜਾ ਆਪਾਂ ਨੂੰ ਇੰਨਾ ਕੰਮ ਦਿੰਦੀ, ਸਹਿਯੋਗ ਦਿੰਦੀ, ਉਹਨੂੰ ਵਿਚਾਰੀ ਨੂੰ ਵੀ ਰੈਡੀ ਕਰਨਾ ਆਪਣਾ ਫਰਜ਼ ਬਣਦਾ ਹੈ ਨਾ।
ਤੇ ਨਾਲੇ ਤੁਸੀਂ ਸਾਰੇ ਜਣੇ ਕਮੈਂਟ ਕਰਦੇ ਹੋ ਵੀ ਲਵ ਤੇ ਗੁਰਲੀਨ ਇਦਾਂ ਵਾ, ਉਦਾਂ ਨੇ।
ਅਸੀਂ ਸਾਹਮਣੇ ਵੇਖ ਲਓ।
ਬਾਕੀ ਇਦਾਂ ਦੀ ਕੋਈ ਗੱਲਬਾਤ ਨਹੀਂ ਆ। ਜਿੱਦਾਂ ਉਹ ਸਿਰਫ ਵੀਡੀਓ ਆ।
ਦੇ ਹਿਸਾਬ ਨਾਲ ਵਾ। ਪਰ ਇਹ ਕਿ ਵੀਡੀਓ ਵਿੱਚ ਨੈਗੇਟਿਵ ਵੀ ਹੋਣੇ ਚਾਹੀਦੇ।
ਜੇ ਆਪਾਂ ਨੈਗੇਟਿਵ ਰੋਲ ਜੇ ਵਧੀਆ ਨਾ ਕੀਤਾ ਤੇ ਤਾਂ ਵੀ ਤੁਸੀਂ ਪਸੰਦ ਨਹੀਂ ਕਰਦੇ। ਤੇ ਬਾਕੀ ਇਹ ਆ ਵੀ
ਸਿੱਧੀ ਜਿਹੀ ਵੀਡੀਓ ਚੱਲੇ, ਫਿਰ ਵੀ ਨਹੀਂ ਤੁਹਾਨੂੰ ਪਸੰਦ ਆਉਂਦੀ ਹੈਗੀ, ਫਿਰ ਤੁਸੀਂ ਵੇਖਦੇ
ਕੋਈ ਨਾ ਕੋਈ ਚੀਜ਼ ਤੁਹਾਨੂੰ ਚਾਹੀਦੀ ਹੁੰਦੀ ਹੈ ਵਿੱਚ ਤੇ ਫੇਰ ਹੀ। ਤੇ ਨੇਚਰ ਇਹਨਾਂ ਦਾ ਬਹੁਤ ਵਧੀਆ ਵਾ, ਫੈਮਿਲੀ ਵਾਂਗੂ ਰਹਿੰਦੇ ਆ।
ਤੇ ਬਾਕੀ ਭਰਾਵੋ ਤੇ ਭੈਣੋ, ਮੇਨ ਮੁੱਦਾ ਇਹ ਆ ਵੀ ਇਹ ਹੁੰਦੀ ਹੈ ਸਟੋਰੀ। ਅਸਲੀ ਕਿੰਨਾ ਕੁ ਮਾੜਾ ਵਾ ਤੇ ਕਿੰਨਾ ਕੁ ਚੰਗਾ, ਉਹ ਜੇ ਤੁਸੀਂ ਮੈਨੂੰ ਇੱਕ ਵਾਰੀ ਮਿਲੋਗੇ ਨਾ, ਤੇ ਇਸ ਗੱਲ ਦਾ ਜਵਾਬ ਫੇਰ ਹੀ ਆਉਣਾ ਜੇ, ਹੋਰ ਕਲੈਰੀਫਿਕੇਸ਼ਨ ਇਹਦੀ ਕੋਈ ਨਹੀਂ ਹੈਗੀ। ਤੇ ਜਾਂ ਗੁਰੂ ਰਾਮਦਾਸ ਜਾਣਦਾ ਜੇ, ਸਿਰਫ ਇਹੀ ਕਹਿ ਸਕਦਾ, ਹੋਰ ਕੋਈ ਨਹੀਂ ਮੈਂ ਕਹਿ ਸਕਦਾ। ਜੀਂਦੇ ਵੱਸਦੇ ਰਹੋ, ਕੋਈ ਗੱਲ ਨਹੀਂ, ਤੁਸੀਂ ਨਜ਼ਾਰਾ ਬੰਨੋ, ਜਿੱਦਾਂ ਵੀ ਇੰਜੋਏ ਕਰੋ, ਕੋਈ ਚੱਕਰ ਨਹੀਂ ਆ। ਬਸ ਇਹ ਆ ਵੀ ਮਤਲਬ ਇਹ ਸਟੋਰੀ ਹੈ।
ਬਾਕੀ ਇਹ ਕਿ
ਸਟੋਰੀ।
ਤੇ ਬਾਕੀ ਕੋਈ ਗੱਲ ਨਹੀਂ, ਇਹ ਤੁਹਾਡਾ ਹੱਕ ਬਣਦਾ ਕਮੈਂਟ ਕਰਨ ਦਾ, ਹਨਾ? ਜੋ ਹੁਣ ਤੁਹਾਨੂੰ
ਸਟੋਰੀ ਦੇ ਹਿਸਾਬ ਨਾਲ। ਹਾਂ, ਨੈਗੇਟਿਵ ਕਮੈਂਟ ਕਰੋ, ਬਟ ਜਿਹੜੀ ਜ਼ਿਆਦਾ ਰੂਡ ਲੈਂਗੁਏਜ ਹੁੰਦੀ ਹੈ ਨਾ, ਪਲੀਜ਼ ਉਹ ਨਾ ਲਿਖਿਆ ਕਰੋ, ਹੈ ਨਾ? ਬਾਕੀ ਲਿਖੋ, ਕਿਉਂਕਿ ਬੱਚੇ ਵੀ ਕਈ ਵੇਲੇ ਕਮੈਂਟ ਪੜ੍ਹਦੇ, ਅਸੀਂ ਵੀ ਫਿਰ ਪੜ੍ਹਦੇ ਹਾਂ। ਨੈਗੇਟਿਵ ਲਿਖਣ ਵਿੱਚ ਹੋਰ ਵੀ ਬੜੇ ਵਰਡ ਆਉਂਦੇ ਨੇ, ਜ਼ਰੂਰੀ ਨਹੀਂ ਕਿ ਆਪਾਂ ਬਹੁਤਾ ਜ਼ਿਆਦਾ ਰੂਡ ਲਿਖਾਂਗੇ ਫੇਰ ਹੀ ਅਗਲੇ ਬੰਦੇ ਨੂੰ ਅਹਿਸਾਸ ਕਰਾ ਸਕਦੇ। ਲਿਖੋ, ਅਸੀਂ ਇਹ ਨਹੀਂ ਆਂਹਦੇ ਨਾ ਲਿਖੋ, ਕਮੈਂਟ ਕਰੋ ਤੁਸੀਂ। ਮੰਨ ਲਓ ਵੈਸੇ ਅਸੀਂ ਵੀ ਜਦੋਂ ਕਿਤੇ ਨਾਟਕ ਵੇਖਦੇ ਹੁੰਦੇ ਸੀ ਛੋਟੇ ਹੁੰਦੇ,
ਤੇ ਜਿਹੜਾ ਨੈਗੇਟਿਵ ਰੋਲ ਕਰਾਉਣਾ ਇਹਨਾਂ ਕੋਲੋਂ ਬਹੁਤ ਔਖਾ ਵਾ।
ਸਹੀ ਗੱਲ ਆ।
ਤੇ
ਹੈਂ?
ਬਾਕੀ ਇਹ ਆ ਵੀ ਕੋਸ਼ਿਸ਼ ਤੇ ਇਹ ਹੁੰਦੀ ਆ ਕਿ ਇਹ ਵੀ ਜਿਹੜਾ ਸਟੋਰੀ ਕਰਦਾ, ਲਿਖਦਾ, ਤਿਆਰ ਕਰਦਾ ਵਾ, ਉਹਦੇ ਵਿੱਚ ਸਮਾਜ ਨੂੰ ਮੋਰਲ ਦੇਣ ਦੀ ਜਾਂ ਕੋਈ ਸੇਧ ਦੇਣ ਦੀ ਹੁੰਦੀ ਆ ਤਰੀਕਾ ਵੀ ਇਸ ਤਰੀਕੇ ਨਾਲ ਜੇ ਸਾਰੀ ਪੋਜ਼ਿਟਿਵਿਟੀ ਵਿਖਾਲਾਂਗੇ ਤੇ ਫਿਰ ਜਿਹੜੀਆਂ ਸਾਡੇ ਘਰਾਂ 'ਚ ਜਾਂ ਸਮਾਜ 'ਚ ਥੋੜ੍ਹੀ ਥੋੜ੍ਹੀਆਂ ਨੈਗੇਟਿਵਿਟੀਆਂ ਨੇ ਪਰਿਵਾਰ 'ਚ, ਉਹ ਕਿੱਦਾਂ ਫਿਰ ਸ਼ੋਅ ਕਰਾਂਗੇ, ਹਨਾ?
ਮੈਂ ਇੱਕ
ਪੋਜ਼ਿਟਿਵਿਟੀ ਰੱਖ ਕੇ ਕੋਈ ਵੀ ਚੀਜ਼ ਆ, ਦੁੱਖ ਆ ਤੇ ਸੁੱਖ ਆ, ਚੰਗਿਆਈ ਤੇ ਬੁਰਾਈ ਆ, ਮਤਲਬ ਦੋ ਪਹਿਲੂ ਦਿਖਾਉਣੇ ਜ਼ਰੂਰੀ ਆ ਕਿਰਦਾਰ ਦੇ, ਇੱਕ ਦੇ ਨਾਲ ਜ਼ਿੰਦਗੀ ਨਹੀਂ ਚੱਲ ਸਕਦੀ।
ਨਾ।
ਨਾਲੇ ਵੈਸੇ ਰਿਐਲਿਟੀ ਵਿੱਚ ਵੀ ਇਹ ਸਾਰਾ ਕੁਝ ਹੁੰਦਾ ਵਾ। ਇਹ ਸਟੋਰੀ ਬਣ ਵੀ ਉਹ ਬੇਸ ਤੇ ਹੀ ਗਈ ਹੈ, ਰਿਐਲਿਟੀ ਦੇ ਬੇਸ ਤੇ ਹੀ ਬਣਦੀ ਹੈ।
ਮੈਂ ਉਹੀ ਤਾਂ
ਹੁਣ ਸਾਰੇ ਹੀ ਨਵਦੀਪ ਨੂੰ ਡਏ ਨੇ, ਨਵਦੀਪ ਬੜੀ ਚੰਗੀ, ਤੇ ਉਹ ਜਿਹੜੀ ਇੱਕ ਉਧਰ ਚੱਲਣ ਡਈ ਏ ਸਟੋਰੀ ਮਾਨਪੁਰ ਤੇ, ਤੇ ਉੱਤੇ ਨਵਦੀਪ ਨੂੰ
ਬਹੁਤ ਮਾੜੀ ਉੱਤੇ ਮੈਂ।
ਬਾਕੀ ਕੋਈ ਗੱਲ ਨਹੀਂ ਵੀਰ ਜੀ, ਇਹ ਭੈਣ ਭਰਾ ਨੇ ਆਪਣੇ, ਕੋਈ ਗੱਲ ਨਹੀਂ, ਆਪਣੇ ਭੈਣਾਂ ਨੇ, ਵੱਡੇ ਨੇ, ਵੀਰ ਨੇ ਸਭ, ਕੋਈ ਚੱਕਰ ਨਹੀਂ ਆ। ਵਿਚਾਰੇ ਵੇਖੋ ਟਾਈਮ ਕੱਢ ਕੇ ਪਿਆਰ ਸਤਿਕਾਰ ਦਿੰਦੇ ਆ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਉਹ ਵੀ ਪੜ੍ਹੇ ਲਿਖੇ ਐਜੂਕੇਟਡ ਨੇ, ਸਮਝਦੇ ਨੇ ਸਟੋਰੀ ਆ, ਸਟੋਰੀ ਇਮੋਸ਼ਨਲ ਹੋ ਜਾਂਦੇ ਆ, ਕੋਈ ਚੱਕਰ ਨਹੀਂ, ਕਰੈਕਟਰ ਦੇ ਅਧੀਨ ਚੱਲਦੇ ਆ।
ਨਹੀਂ, ਉਹੀ ਤੇ ਮੈਂ ਗੱਲ ਕਰਨ ਡਈ ਕਿ ਅਸੀਂ ਵੀ ਛੋਟੇ ਹੁੰਦੇ ਨਾਟਕ ਵੇਖਦੇ ਹੁੰਦੇ ਸੀ, ਸਾਨੂੰ ਵੀ ਗੁੱਸਾ ਚੜ੍ਹਦਾ ਹੁੰਦਾ ਸੀ, ਜਿਹੜਾ ਗਲਤ ਕਰਦਾ ਹੁੰਦਾ ਸੀ ਉਹਨੂੰ ਮਾਰ ਹੀ ਦਈਏ।
ਉਹ ਤੇ ਹੁਣ ਚਲੋ ਮਰ ਗਿਆ ਐਕਟਰ ਦੂਜਾ, ਕੀ ਉਹਦਾ ਨਾਂ ਹੁੰਦਾ, ਅਮਰੀਸ਼ ਪੁਰੀ?
ਹਾਂਜੀ, ਹਾਂਜੀ।
ਉਹਨੂੰ ਹਨਾ ਕਿੱਦਾਂ ਕਰਦੇ ਨੇ ਆ, ਤੇ ਅਸਲ ਜ਼ਿੰਦਗੀ ਜਿਹੜੀ ਉਹ ਹੋਰ ਹੁੰਦੀ ਹੈ ਬਾਕੀ।
ਅਸਲ ਜ਼ਿੰਦਗੀ ਤੁਸੀਂ ਗੱਲ ਛੇੜੀ ਹੈ ਬਿਲਕੁਲ। ਉਹਨਾਂ ਦੀ ਮੈਂ ਇੱਕ ਇੰਟਰਵਿਊ ਵੇਖੀ ਮਰਨ ਤੋਂ ਪਹਿਲਾਂ, ਬਹੁਤ ਹੀ ਵਧੀਆ ਜੈਨੂਅਨ ਗਰਾਊਂਡ ਲੈਵਲ ਬੰਦਾ ਸੀ। ਜਿਹਨੇ ਜਿਹਨੇ ਭਰਾਵਾਂ ਨੇ ਉਹਦੀ ਇੰਟਰਵਿਊ ਵੇਖੀ ਹੋਊਗੀ ਨਾ, ਮਰਨ ਤੋਂ 6 ਮਹੀਨੇ ਪਹਿਲਾਂ ਦੀ ਸੀ। ਤੇ ਉਹ ਇੰਟਰਵਿਊ ਮੈਂ ਨਾ ਬੇਬਾਕ ਤੇ ਬੈਸਟ ਹੀ, ਸਭ ਤੋਂ ਬਹੁਤ ਵਧੀਆ ਮੈਨੂੰ ਲੱਗਦੀ। ਤੁਸੀਂ ਕਹੋਗੇ ਵੀ ਇੰਨਾ ਕੋਮਲ ਬੰਦਾ, ਇਹਨਾਂ ਅੰਦਰੋਂ ਕੋਈ ਹਿਸਾਬ ਨਹੀਂ। ਤੇ ਜੇ ਜਾਂਦੇ ਆ ਪਿਕਚਰਾਂ ਦੇ ਅਧੀਨ ਕਰੈਕਟਰਾਂ ਦੇ, ਤੇ ਫਿਰ ਕਹਿਣਾ ਕਿ ਇਹ ਤੋਂ ਤਗੜਾ ਵਿਲਨ ਹੀ ਨਹੀਂ ਕੋਈ ਹੈਗਾ।
ਤੇ ਬਾਕੀ ਉਹੋ ਜਿਹੀ ਕੋਈ ਗੱਲ ਨਹੀਂ।
ਤਿਆਰ ਕੀਤਾ ਨੈਗੇਟਿਵ ਰੋਲ ਵਾਸਤੇ।
ਅੱਜ ਜਦੋਂ ਦਾ ਹੁਣ ਆਪਾਂ ਵੀਡੀਓ ਡੇ ਬਣਾਉਣ, ਐਸੇ ਵੀਡੀਓ 'ਚ ਹੀ ਹਨਾ, ਸਟੋਰੀ 'ਚ ਇਹਨਾਂ ਦਾ ਨੈਗੇਟਿਵ ਹੈ। ਬਾਕੀ ਜਿਹੜੀਆਂ ਪਹਿਲੀਆਂ ਨੇ ਉਹਨਾਂ 'ਚ
ਹੈ ਹੀ, ਪਰ ਹੁੰਦਾ ਨਹੀਂ ਉਦਾਂ ਦਾ ਜਿੱਦਾਂ ਦਾ ਸੀਨ ਚਾਹੁੰਦੇ ਸੀ।
ਬਾਕੀ ਸਾਰੇ ਜਿਹੜੇ ਜਦੋਂ ਆਪਾਂ ਕੰਮ ਕਰ ਰਹੇ ਆ ਨਾ, ਪਾਰਟੀਸਪੇਟਡ ਜਿੰਨੇ ਵੀ ਆਪਾਂ ਕਰਦੇ ਆ, ਜਿਹਦੇ ਵੀ ਕਰੈਕਟਰ, ਮੈਂ ਵੀ ਇਸੇ ਚੀਜ਼ 'ਚ ਸਹਿਮਤ ਆ, ਉਹਨੂੰ ਹਰ ਚੀਜ਼ ਦੇ ਵਿੱਚ ਚਲਾ ਕੇ ਵੇਖਣਾ ਚਾਹੀਦਾ। ਉਹਨੂੰ ਹੀਰੋ ਵੀ ਬਣਾਉਣਾ ਚਾਹੀਦਾ, ਉਹਨੂੰ ਵਿਲਨ ਬਣਾਉਣਾ ਚਾਹੀਦਾ, ਉਹਨੂੰ ਬੱਚਾ ਵੀ ਬਣਾਉਣਾ ਚਾਹੀਦਾ, ਸਿਆਣਾ ਵੀ ਬਣਾਉਣਾ ਚਾਹੀਦਾ। ਮਤਲਬ ਹਰ ਚੀਜ਼ ਉਹਨੂੰ ਕਰਾ ਕੇ ਵੇਖਣੀ ਚਾਹੀਦੀ।
ਚਾਹੀਦੀ, ਚਾਹੀਦੀ।
ਇੱਕ ਤੇ ਵੇਖਣ ਵਾਲਿਆਂ ਨੂੰ ਵੀ ਜੇ ਇੱਕੋ ਕਰੈਕਟਰ ਨੂੰ ਲੰਮਾ ਧੱਸੀ ਜਾਵਾਂਗੇ ਨਾ, ਉਹ ਸਹੀ ਨਹੀਂ ਲੱਗਦਾ।
ਨਾ, ਨਾ।
ਪਹਿਲਾਂ ਇਹ ਕਿ ਮੇਰਾ ਜ਼ਿਆਦਾਤਰ ਨੈਗੇਟਿਵ ਰੋਲ ਹੁੰਦਾ ਸੀ, ਫਿਰ ਇਹ ਕਿ ਲੋਕਾਂ ਨੂੰ ਇੰਨਾ ਪਸੰਦ ਨਹੀਂ ਹੁੰਦਾ ਕਿ ਹਰ ਵਾਰ ਇੱਕੋ ਦਾ ਨੈਗੇਟਿਵ, ਇੱਕੋ ਦਾ ਨੈਗੇਟਿਵ, ਉਹ ਚੀਜ਼ ਵਧੀਆ ਨਹੀਂ ਲੱਗਦੀ।
ਕਿਉਂਕਿ ਭਾਬੀ ਕਵਲ ਕੋਲੋਂ ਥੋੜਾ ਘੱਟ ਹੁੰਦਾ ਸੀ ਨਾ, ਹੁੰਦਾ ਨਹੀਂ।
ਹਾਂਜੀ।
ਤੇ ਹੁਣ ਤੇ ਚਲੋ ਵਧੀਆ ਡੈ ਪਏ ਸੀ।
ਹਾਂਜੀ।
ਇਹ ਚੀਜ਼ ਹੋ ਜਾਂਦੀ ਹੈ, ਬਾਕੀ ਸਾਰੇ ਜਣੇ ਵਧੀਆ ਨੇ, ਇਹੋ ਜਿਹੀ ਕੋਈ ਗੱਲਬਾਤ ਨਹੀਂ ਆ।
ਹਾਂ, ਕੋਈ ਗੱਲ ਨਹੀਂ, ਜੀਂਦੇ ਮਰਦੇ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ।
ਤੇ ਇਦਾਂ ਪਿਆਰ ਦਿੰਦੇ ਰਹੋ।
ਅਸਲ 'ਚ ਤੁਸੀਂ ਵੇਖ ਲਓ ਵੀ ਪੁੱਛ ਲਓ ਵੀ ਮੈਂ ਇਹਨਾਂ ਨੂੰ ਏਦਾਂ ਤਾਂ ਨਹੀਂ ਕਰਦੀ। ਮੈਨੂੰ ਆਪ ਕਹਿਣਗੇ ਵੀ ਆਹ ਸਾਡਾ
ਕਈ ਵਾਰੀ ਇਹੋ ਜਿਹਾ ਕੋਈ ਹੁੰਦਾ, ਮੰਨ ਲਓ ਲਾਈਨ ਬੋਲਣੀ ਤੇ ਆਂਹਦੇ, "ਨਹੀਂ, ਮੈਂ ਨਹੀਂ ਬੋਲਣੀ ਇਹ ਵਾਲੀ।"
ਹਾਂ, ਤੇ ਫਿਰ ਇਹ ਕਹਿੰਦੇ ਤੇ ਫਿਰ ਮੈਂ ਬੋਲਦੀ।
ਬਾਕੀ ਭਰਾਵੋ ਭੈਣੋ, ਮੈਂ ਤੁਹਾਨੂੰ ਦੱਸਿਆ, ਮੈਂ ਤੇ ਉਹ ਲਾਈਨ ਐਂਡ ਸ਼ੁਰੂ ਵੀ ਉੱਤੇ ਕੀਤੀ ਤੇ ਐਂਡ ਵੀ ਉੱਤੇ ਕਰਦਾ ਵਾਂ ਵੀ ਇਹ ਮਿਲਿਆ ਹੀ, ਮਤਲਬ ਕਲੈਰੀਫਿਕੇਸ਼ਨ ਕਿਸੇ ਚੀਜ਼ ਦੀ ਨਹੀਂ ਹੁੰਦੀ ਹੈ ਕਿ ਜਦੋਂ ਇੱਕ ਵਾਰੀ ਮਿਲੋਗੇ ਨਾ, ਉਦੋਂ ਰਿਜ਼ਲਟ ਆਉਣਾ ਕੀ ਹੈ ਤੇ ਕੀ ਨਹੀਂ ਆ, ਸਾਰਾ ਕੁਝ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ। ਇਹ ਤੇ ਕਰੈਕਟਰਾਂ ਵਿੱਚ ਹੁਣ ਜਿਹੜਾ ਸੀਰੀਅਲ ਵਿੱਚ ਜਿੱਦਾਂ ਦਾ ਮਿਲੇਗਾ।
ਹੁਣ ਸਾਲ ਹੋ ਗਿਆ ਹਿਸਾਬ ਨਾਲ ਹਨਾ ਆਪਾਂ ਨੂੰ ਕੰਮ ਕਰਦਿਆਂ ਇਕੱਠਿਆਂ।
ਹਾਂਜੀ। ਹਾਂਜੀ, ਹਾਂਜੀ।
ਤੇ ਅਜੇ ਤੱਕ ਕੋਈ ਨਹੀਂ ਉਹ ਇਹੋ ਜਿਹੇ ਨਾਲ।
ਨਹੀਂ, ਨਹੀਂ, ਕੋਈ ਨਹੀਂ, ਗੁਰੂ ਰਾਮਦਾਸ ਕਿਰਪਾ ਹੀ ਰੱਖੂਗਾ।
ਬਸ, ਬਸ।
ਤੇ ਜੀਂਦੇ ਵੱਸਦੇ ਰਹੀਏ, ਕੋਈ ਗੱਲ ਨਹੀਂ, ਸਾਹ ਚੱਲਦੇ ਰਹਿਣ, ਕੋਈ ਚੱਕਰ ਨਹੀਂ, ਛੋਟੀਆਂ ਗੱਲਾਂ ਨੇ, ਇਹਨਾਂ ਤੋਂ ਗਾਂਹ ਕੇ ਚੱਲੀਦਾ, ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ।
ਤੇ ਚਲੋ ਜੀ।
ਜੀਂਦੇ ਵੱਸਦੇ ਰਹੋ, ਧੰਨਵਾਦ ਹੈ।
ਹਾਂ। ਚਲੋ। ਦੀਦੀ ਡੇ ਵੇਖਣ।